ਉਹ ਅੱਜ ਪੋਸਟਪੋਨ ਕੀਤੀ ਗਈ ਹੈ ਗਿਆਰਾਂ ਤਰੀਕ ਤੇ, ਕਿਉਂਕਿ ਹਾਈ ਕੋਰਟ ਇਹ ਮਸਲਾ ਚੱਲਦਾ ਪਿਆ। ਹਾਈ ਕੋਰਟ ਦੇ ਵਿੱਚ ਚਾਰ ਤਰੀਕ ਨੂੰ ਉਹ ਪਾਰਟੀ ਪੇਸ਼ ਹੋਈ, ਜੇ ਨਾ ਪੇਸ਼ ਹੋਈ ਤਾਂ ਗਿਆਰਾਂ ਤਰੀਕ ਨੂੰ ਪੰਜਾਬ ਲੈਵਲ ਦੀ ਬੰਦ ਦਾ ਸੱਦਾ ਦਿੱਤਾ ਜਾਵੇਗਾ। ਅੱਜ ਡੀਸੀ ਦਫ਼ਤਰ ਸਾਰੇ ਪ੍ਰਸ਼ਾਸਨ ਨੇ ਨੇ ਇਸ ਗੱਲ ਦਾ ਵਿਸ਼ਵਾਸ ਦਵਾਇਆ ਕਿ ਇਮੀਡੀਏਟਲੀ ਉਹਨਾਂ ਤੇ ਐਕਸ਼ਨ ਹੋਵੇਗਾ। ਧੰਨਵਾਦ।
ਬੰਦ ਦੀ ਕਾਲ ਸੀ।
ਹਾਂਜੀ, ਜੈ ਵਾਲਮੀਕੀ ਜੀ। ਅੱਜ ਸਿਟੀ ਪ੍ਰਸ਼ਾਸਨ ਅਤੇ ਦਿਹਾਤੀ ਪ੍ਰਸ਼ਾਸਨ ਨੇ ਜਿਹੜੀਆਂ ਸਾਡੀਆਂ ਮੰਗਾਂ ਸੀਗੀਆਂ, ਬੂਹੇ ਬਾਰੀਆਂ ਫਿਲਮ ਵਾਲੀ ਜਿਹੜੀ ਮੁੱਖ ਮੰਗ ਸੀਗੀ, ਸੋ ਉਸ ਦੇ ਉੱਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਆਸ਼ਵਾਸਨ ਦੇ ਦਿੱਤਾ ਗਿਆ ਹੈ, ਕਿਉਂਕਿ ਮਾਨਯੋਗ ਹਾਈ ਕੋਰਟ ਵੱਲੋਂ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀਗਾ। ਸੋ ਇਸ ਕਰਕੇ ਪ੍ਰਸ਼ਾਸਨ ਨੇ ਬੜੀ ਸੰਜੀਦਗੀ ਨਾਲ ਲਿਆ ਹੈਗਾ ਕਿ ਅਸੀਂ ਉਹਨਾਂ ਨੂੰ ਜਿਹੜਾ ਆ ਇਮੀਡੀਏਟਲੀ ਅਰੈਸਟ ਕਰ ਲੈਣਾ ਹੈਗਾ। ਇਸ ਕਰਕੇ ਸਮਾਜ ਦੇ ਆਪਣਾ ਸ਼ਹਿਰ ਦੀਆਂ ਅਸੀਂ ਸਾਰਿਆਂ ਨੂੰ ਜਿਹੜਾ ਆ ਮੁੱਖ ਰੱਖਦੇ ਹੋਏ ਆਪਣੇ ਲੋਕਾਂ ਨੂੰ, ਤੋ ਇਸ ਕਰਕੇ ਜਿਹੜੀ ਆ ਸਾਰੇ ਸਮਾਜ ਵੱਲੋਂ ਜਿਹੜੀ ਆ ਉਹ ਸਹਿਮਤੀ ਬਣਾਈ ਗਈ ਆ ਕਿ ਗਿਆਰਾਂ ਤਰੀਕ ਤੱਕ ਜਿਹੜੀ ਆ ਉਹ ਕਾਲ ਨੂੰ ਪੋਸਟਪੋਨ ਕੀਤਾ ਗਿਆ ਹੈ ਤੇ ਗਿਆਰਾਂ ਤਰੀਕ ਤੋਂ ਬਾਅਦ ਜਿਹੜੀ ਆ ਹੋ ਸਕਦਾ ਹੈ ਇਸੇ ਮਸਲਿਆਂ ਨੂੰ ਲੈ ਕੇ ਪੰਜਾਬ ਬੰਦ ਕਰਨ ਦੀ ਜਿਹੜੀ ਕਾਲ ਦਿੱਤੀ ਜਾਵੇ, ਕਿਉਂਕਿ ਇਹ ਮਸਲੇ ਜਿਹੜੇ ਆ ਇਹ ਬਹੁਤ ਜ਼ਿਆਦਾ ਸੰਜੀਦਗੀ ਵਾਲੇ ਆ ਅਤੇ ਸਾਡੀਆਂ ਭੈਣਾਂ, ਸਾਡੀਆਂ ਧੀਆਂ ਦੇ ਸਨਮਾਨ ਦੇ ਮਸਲੇ ਆ। ਪਰ ਇਸ ਕਰਕੇ ਇਹ ਜਿਹੜਾ ਪ੍ਰਸ਼ਾਸਨ ਨਾਲ ਸਾਰੇ ਸਮਾਜ ਦੀ ਜਿਹੜੀ ਸਹਿਮਤੀ ਬਣੀ ਆ। ਜੈ ਵਾਲਮੀਕੀ, ਜੈ ਗੁਰੂ।
ਤਰੀਕ ਦੀ ਕਾਲ ਬੰਦ ਦੀ ਕਾਲ ਸੀ ਉਹ ਤੁਹਾਡੇ ਵੱਲੋਂ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਜਿਹੜੀ ਉੱਨੀ ਫਰਵਰੀ ਨੂੰ ਅੰਮ੍ਰਿਤਸਰ ਬੰਦ ਦੀ ਕਾਲ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਵਾਲਮੀਕ ਸਮਾਜ ਵੱਲੋਂ ਜਿਹੜੀ ਦਿੱਤੀ ਗਈ ਸੀ ਸਾਂਝੇ ਤੌਰ ਤੇ, ਉਹਦੀ ਅੱਜ ਅਠਾਰਾਂ ਫਰਵਰੀ ਨੂੰ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਮੀਟਿੰਗ ਹੋਈ ਆ ਔਰ ਉਹਨਾਂ ਆਸ਼ਵਾਸਨ ਦਵਾਇਆ ਵਾ ਕਿ ਜਿਹੜੇ ਸਮਾਜ ਦੇ ਕੰਮ ਆ ਉਹਨਾਂ ਨੂੰ ਤੁਰੰਤ ਹੱਲ ਕੀਤਾ ਜਾਊਗਾ। ਔਰ ਪ੍ਰਸ਼ਾਸਨ ਦੇ ਵਿਸ਼ਵਾਸ ਤੇ ਜਿਹੜੀ ਅੱਜ ਅ, ਸਵੇਰ ਦੀ ਅੰਮ੍ਰਿਤਸਰ ਦੀ ਬੰਦ ਬੰਦ ਦੀ ਕਾਲ ਸੀ ਉੱਨੀ ਫਰਵਰੀ ਵਾਲੀ, ਉਹ ਅਸੀਂ ਪੋਸਟਪੋਨ ਕੀਤੀ ਗਈ ਆ ਔਰ ਗਿਆਰਾਂ ਤਰੀਕ ਤੋਂ ਬਾਅਦ ਆ ਜਿਹੜੀ ਅਗਲੀ ਰਣਨੀਤੀ ਲਿਆ ਕੇ ਉਹ ਟ- ਉਹ ਦੱਸੀ ਜਾਊਗੀ।
ਇੱਕ ਟੀਮ ਨੇ ਨੀਰੂ ਬਾਜਵਾ ਤੇ ਹੋਰ ਵੀ ਟੀਮ ਵੱਲੋਂ ਮਾਫੀ ਵੀ ਮੰਗੀ ਗਈ ਹੈ।
ਜੀ, ਉਹ ਸਾਡਾ ਸਮਾਜ ਉਹ ਮਾਫੀ ਨੂੰ ਮਾਫੀ ਨਹੀਂ ਸਮਝਦਾ। ਉਹ ਉਹਨਾਂ ਨੂੰ ਚਾਹੀਦਾ ਜਦੋਂ ਵੀ ਆਪਣਾ ਇਹ ਆਉਂਦੇ ਚਾਰ ਤਰੀਕ ਤੋਂ ਬਾਅਦ ਉਹ ਸਾਡੇ ਇਹ, ਆਸ਼ਰਮ ਭਗਵਾਨ ਵਾਲਮੀਕੀ ਆਸ਼ਰਮ ਸਾਡੇ ਸਤਿਗੁਰੂ ਮਲਕੀਤ ਨਾਥ ਮਹਾਰਾਜ ਜੀ ਕੋਲ ਜਿੰਨਾ ਚਿਰ ਉੱਥੇ ਆ ਕੇ ਨਤ- ਨਤਮਸਤਕ ਨਹੀਂ ਹੁੰਦੇ, ਓਨਾ ਚਿਰ ਉਹ ਮਾਫੀ ਸਮਝੀ ਨਹੀਂ ਜਾਊਗੀ। ਉਹ ਜੀ ਵਾਪਸ ਲਈ ਗਈ ਆ, ਇਹ- ਇਹ ਆਪਣਾ ਕੈਂਸਲ ਨਹੀਂ ਆ, ਪੋਸਟਪੋਨ ਕੀਤੀ ਗਈ ਹੈ ਗਿਆਰਾਂ ਤਰੀਕ ਤੱਕ।
ਸੀ ਕੱਲ ਬੰਦ ਦੀ ਕਾਲ।
ਅੱਜ ਅੱਜ ਜੀ ਸਾਰੇ ਸੰਤ ਸਮਾਜ ਅਤੇ ਸਾਰੇ ਸਮਾਜ ਦੀਆਂ ਜਥੇਬੰਦੀਆਂ ਅੱਜ ਡੀਸੀ ਆਫਿਸ ਇੱਥੇ ਇਕੱਠੀਆਂ ਹੋਈਆਂ ਸੀ, ਜਿੱਥੇ ਸਾਰਿਆਂ ਨਾਲ ਮੀਟਿੰਗ ਕੀਤੀ ਗਈ ਆ। ਜੋ ਇਹਨਾਂ ਦੀ ਉੱਨੀ ਤਰੀਕ ਨੂੰ ਬੰਦ ਦੀ ਕਾਲ ਸੀ, ਉਹਦੇ ਸੰਬੰਧੀ ਅਸੀਂ ਇਹਨਾਂ ਨੂੰ ਸਾਰੇ ਕੇਸ ਬਾਰੇ ਦੱਸਿਆ ਗਿਆ ਵਾ। ਜਿਹੜਾ ਬੂਹੇ ਬਾਰੀਆਂ ਵਾਲਾ ਕੇਸ ਸੀ, ਉਹਦੇ ਬਾਰੇ ਡਿਟੇਲ ਦੱਸੀ ਵੀ ਉਹ ਕੋਰਟ ਦੇ ਵਿੱਚ ਜਿਹੜੀ ਆ ਚਾਰ ਜਿਹੜੀ ਮਾਰਚ ਡੇਟ ਪਈ ਆ, ਉਹਦੇ ਵਿੱਚ ਕੋਰਟ 'ਚ ਉਹਨਾਂ ਨੂੰ ਪੇਸ਼ ਹੋਣ ਲਈ ਕਿਹਾ। ਇਹ ਸਾਰੇ ਕੇਸ ਦੇ ਉੱਤੇ ਜਿਹੜਾ ਇਹਨਾਂ ਨੂੰ ਅਸੀਂ ਵਿਸ਼ਵਾਸਨ ਦਵਾਇਆ।